ਮਾਘ ਪੁਨੀਤ ਭਈ। ਤੀਰਥ ਅੰਤਰ ਜਾਣਿਆ। ਮਾਘ ਪੁਨੀਤ ਭਈ। ਤੀਰਥ ਅੰਤਰ ਜਾਣਿਆ। ਮਾਘ ਮੱਜਣ ਸੰਗ ਸਾਧੂਆਂ ਧੂਣੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰਿ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਹਮਾਰੇ ਬਾਰ। ਗਰੀਬ ਨਵਾਜ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹਜ਼ੂਰ ਦੀ ਪਾਵਨ ਪਵਿੱਤਰ ਗੋਦ ਵਿੱਚ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਤਿਗੁਰਾਂ ਦੇ ਪਾਵਨ ਮੁਕੱਦਸ ਸਥਾਨ ਦੀ ਹਾਜ਼ਰੀ ਭਰ ਰਹੇ ਗੁਰੂ ਸਵਾਰਿਓ ਵਡਭਾਗੇ ਹਾਂ। ਅੱਜ ਦਾ ਜਿਹੜਾ ਸਮਾਗਮ, ਜਿੱਥੇ ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੋਈ, ਅੰਮ੍ਰਿਤ ਵੇਲੇ ਤੋਂ ਸਤਿਗੁਰ ਜੀਆਂ ਕੇ ਪਾਵਨ ਬਚਨ ਆਪਾਂ ਸੰਗਤੀ ਰੂਪ ਵਿੱਚ ਸਾਂਝੇ ਕਰ ਰਹੇ ਹਾਂ। ਇਹ ਉਹ ਦਿਹਾੜਾ ਜਿਸ ਦਾ ਜ਼ਿਕਰ ਗਿਆਨੀ ਜੀ ਕਰ ਰਹੇ ਸਨ। ਮੁਕਤਸਰ ਸਾਹਿਬ ਦੇ ਉਹ ਸ਼ਹੀਦ ਸਿੰਘ ਜਿਨ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲਈਆਂ। ਤੇ ਇਹ ਵੇਖੋ ਉਸ ਪਿਆਰੇ ਦਾ ਕਿੰਨਾ ਵੱਡਾ ਕੌਤਕ ਹੈ। ਅਸਾਂ ਇਤਿਹਾਸ ਤੋਂ ਵਾਕਿਫ ਹੁੰਦਿਆਂ ਮਹਾਰਾਜ ਦੇ ਇਸ ਇਤਿਹਾਸ ਨੂੰ ਜਾਣਿਆ ਹੈ। ਆਓ ਅਸੀਂ ਕੁਝ ਅੰਤਰ ਝਾਤ ਜਿਹੜੀ ਹੈ ਉਹ ਕੁਝ ਸਮਾਂ ਆਪਣੇ ਜੀਵਨ 'ਚ ਮਾਰਨ ਦਾ ਯਤਨ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਅਸੀਸ ਲਈਏ। ਸਾਰੀ ਸੰਗਤ ਬਾ ਅਦਬ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਤਿਗੁਰ ਦੀ ਬਾਣੀ ਕਾ ਵਚਨ ਆਪਾਂ ਪੜ੍ਹੀਏ। ਤੂੰ ਪੁੰਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਨਾ ਜਮ ਤਾਰਨਾ। ਇਹ ਬਖਸ਼ਿਸ਼ ਮਹਾਰਾਜ ਨੇ ਕੀਤੀ ਵੀ ਵੇਖੋ, ਜਦੋਂ ਬੱਚਾ ਖੇਡਦਾ ਖੇਡਦਾ ਆਪਣੇ ਘਰੋਂ ਚਲਿਆ ਜਾਏ ਤੇ ਉਹ ਖੇਡ 'ਚ ਇੰਨਾ ਮਸਤ ਹੋ ਗਿਆ ਵੀ ਉਹਨੂੰ ਚੇਤਾ ਭੁੱਲ ਗਿਆ ਘਰੇ ਆਉਣ ਦਾ, ਤੇ ਮਾਂ ਵੀ ਆਪਣੇ ਕੰਮਾਂ ਕਾਰਾਂ 'ਚ ਆਰੇ ਲੱਗ ਗਈ। ਜਦੋਂ ਐਨ ਖੇਡ ਮੱਲ ਕੇ ਆ ਕੇ ਉਹਨੇ ਦਰਵਾਜ਼ਾ ਖੜਕਾਇਆ ਨਾ, ਤੇ ਮਾਂ ਨੇ ਆਵਾਜ਼ ਦਿੱਤੀ ਵੀ ਕੌਣ? ਉਹ ਕਹਿਣ ਲੱਗਾ ਜੀ ਮੈਂ। ਅੱਗੋਂ ਫਿਰ ਨਾਂ ਲਿਆ ਕਿਉਂਕਿ ਪਹਿਚਾਣ ਹੈ। ਤੇ ਇਹ ਆਖਿਆ ਜੀ ਹਾਂ। ਤੇ ਫਿਰ ਹੁਣ ਮਿੱਠੀ ਜਿਹੀ ਝਿੜਕ ਦਿੱਤੀ ਵੀ ਸਾਰਾ ਦਿਨ ਕਿੱਥੇ ਰਿਹਾ? ਤੇ ਕਹਿੰਦਾ ਜੀ ਮੈਂ ਤੇ ਮਾਂ ਖੇਡ 'ਚ ਲੱਗ ਗਿਆ, ਮੈਨੂੰ ਤੇ ਚੇਤਾ ਭੁੱਲ ਗਿਆ। ਤੇ ਉਹਨੂੰ ਪੁੱਛਿਆ ਵੀ ਤੈਨੂੰ ਕੋਈ ਰੋਟੀ ਪਾਣੀ ਦੀ ਘਰ ਦੀ ਫਿਕਰ ਨਹੀਂ?
ਹੁਣ ਬੜਾ ਪਿਆਰਾ ਭਾਵ ਭਗਤ ਸਾਹਿਬ ਨੇ ਦਿੱਤਾ ਹੈ। ਉਹਨਾਂ ਨੇ ਆਖਿਆ ਵੀ ਅਸੀਂ ਜਦੋਂ ਇਹਨਾਂ ਸੰਸਾਰੀ ਉਲਝਣਾਂ 'ਚ, ਇਸ ਮੋਹ ਵਿੱਚ ਪੈ ਜਾਈਏ ਤੇ ਸਾਨੂੰ ਪਿਆਰੇ ਦੇ ਘਰ ਦਾ ਚੇਤਾ ਭੁੱਲ ਜਾਂਦਾ ਹੈ। ਪਰ ਵੇਖੋ, ਉਹਨੂੰ ਉਡੀਕ ਹੈ, ਉਹਨੂੰ ਚੇਤਾ ਹੈ। ਭਗਤ ਸਾਹਿਬ ਕਹਿੰਦੇ ਜਦੋਂ ਜਾ ਕੇ ਉਹਦਾ ਦਰਵਾਜ਼ਾ ਖੜਕਾਇਆ ਨਾ, ਉਹਨੇ ਆਖਿਆ ਕੌਣ? ਤੇ ਆਖਿਆ ਜੀ ਮੈਂ। ਤੇ ਕਹਿੰਦੇ ਹੈਰਾਨ ਹੋ ਗਏ ਜਦੋਂ ਉਸ ਨਾਂ ਲੈ ਕੇ ਬੁਲਾਇਆ। ਉਹਨੇ ਆਖਿਆ ਨਾਮਾ। ਕਹਿਣ ਲੱਗੇ ਹਾਂ ਹੋ ਜੀ। ਤੇ ਉਸ ਪਿਆਰੇ ਨੇ ਕਿਹਾ ਵੀ ਆਲਾ ਤੇ ਨਿਵਾਰਨਾ। ਆਲਾ ਕਹਿੰਦੇ ਘਰ ਨੂੰ, ਤੇ ਕਿੱਥੇ ਰਿਹਾ ਸਾਰਾ ਦਿਨ? ਆਖਣ ਲੱਗਾ ਜੀ ਜਮ ਕਾਰਨਾ। ਵਿਕਾਰਾਂ 'ਚ ਪੈ ਗਿਆ ਸੀ, ਸੁਰਤ ਉਧਰ ਪਾਸੇ ਉਲਝ ਗਈ, ਤੇਰੇ ਘਰ ਦਾ ਚੇਤਾ ਭੁੱਲ ਗਿਆ। ਪਰ ਕਹਿੰਦੇ ਵੀ ਉਹਨੂੰ ਯਾਦ ਹੈ, ਉਹਨੂੰ ਚੇਤਾ ਹੈ, ਉਹਨੂੰ ਨਾਂ ਵੀ ਪਤਾ ਹੈ ਤੇ ਉਹਨੂੰ ਵੈਸੇ ਵੀ ਪਤਾ ਵੀ ਇਹ ਮੇਰਾ ਪਿਆਰਾ ਹੈ, ਅਜੀਜ਼ ਹੈ। ਅਸੀਂ ਇਹਨਾਂ ਕਰਮਾਂ ਵਿੱਚ ਪਏ ਰਹਿੰਦੇ ਹਾਂ, ਪਰ ਵੇਖੋ ਗੁਰੂ ਕਦੇ ਵੀ ਨਹੀਂ ਭੁਲਾਉਂਦਾ। ਇਹ ਭਾਈ ਭਾਗ ਸਿੰਘ ਹੋਣਾ ਨੇ ਤੌਖਲਾ ਜਿਹੜਾ ਮਹਾਰਾਜ ਅੱਗੇ ਜ਼ਾਹਰ ਕੀਤਾ। ਰੁਪਾਣੇ ਪਿੰਡ ਦੀ ਜੂਹ ਵਿੱਚ ਮਹਾਰਾਜ ਨੂੰ ਜਦੋਂ ਮਿਲੇ ਤੇ ਅਸੀਂ ਇਹ ਇਤਿਹਾਸ ਵਿੱਚੋਂ ਪੜ੍ਹਿਆ ਵੀ ਜਿਹੜਾ ਚੌਧਰੀ ਦੇਸ ਰਾਜ ਸੀ ਉਹ ਭਾਈ ਸੁਲਤਾਨ ਸਿੰਘ ਦਾ ਪਿਤਾ ਸੀ, ਝਬਾਲੀਆ ਸੀ, ਚੜ੍ਹਾਈ ਕਰ ਗਿਆ ਤੇ ਉਹਦੇ ਦੁਸਹਿਰੇ ਤੇ ਸਿੰਘ ਇਕੱਠੇ ਹੋਏ, ਜਿਵੇਂ ਆਪਾਂ ਅੰਤਮ ਅਰਦਾਸ ਆਖਦੇ ਹਾਂ। ਸਿੰਘ ਇਕੱਤਰ ਹੋਏ ਤੇ ਉਹਨਾਂ ਨੇ ਗੁਰਮਤਾ ਕੀਤਾ। ਚੌਧਰੀ ਭਾਈ ਭਾਗ ਸਿੰਘ, ਮਾਈ ਭਾਗ ਕੌਰ, ਭਾਈ ਮਹਾਂ ਸਿੰਘ, ਭਾਈ ਰਾਏ ਸਿੰਘ, ਇਹ ਇਕਤਾਲੀ ਜਿਹੜੇ ਸਿੰਘ, ਚਾਲੀ ਸਿੰਘ ਤੇ ਇੱਕ ਮਾਈ ਭਾਗ ਕੌਰ, ਇਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਹੈ ਵੀ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਜਾ ਕੇ ਮਿਲੀਏ। ਤੇ ਸਲਾਹ ਇਹ ਹੋਈ ਵੀ ਬਹੁਤ ਨੁਕਸਾਨ ਜਿਹੜਾ ਉਹ ਹੁਣ ਤੱਕ ਹੋ ਚੁੱਕਾ ਹੈ, ਤੇ ਚਲੋ ਲਾਹੌਰ ਪਰਗਣੇ ਵਿੱਚ ਆ, ਇਹ ਝਬਾਲ ਦਾ ਇਲਾਕਾ ਕਿਉਂਕਿ ਲਾਹੌਰ ਪਰਗਣੇ ਵਿੱਚ ਆਉਂਦਾ ਸੀ, ਤੇ ਸਾਰੇ ਮਝੈਲੀਏ ਸਨ। ਕਹਿੰਦੇ ਵੀ ਆਪਣਾ ਚੌਧਰੀ ਹੋਣ ਨਾਤੇ ਅਸਰ ਰਸੂਖ ਹੈ ਸਰਕਾਰੀ ਦਰਬਾਰੇ, ਤੇ ਆਪਾਂ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਮਹਾਰਾਜ ਚਲੋ ਜੋ ਕੁਝ ਪਿੱਛੇ ਹੋਇਆ ਉਹਨੂੰ ਛੱਡ ਕੇ ਤੇ ਹੁਣ ਅਗਾਂਹ ਆਪਾਂ ਉਹਨਾਂ ਨਾਲ ਸੁਲ੍ਹਾ ਕਰ ਲਈਏ। ਇਹ ਜਥੇ ਦੇ ਤੌਰ ਤੇ ਸਫ਼ਰ ਦੀ ਸੂਹ ਕੱਢੀ, ਪਤਾ ਲੱਗਾ ਵੀ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਰੁਪਾਣੇ ਪਿੰਡ ਦੀ ਜੂਹ ਵਿੱਚ ਮਿਲਣਗੇ ਕਿ ਇੱਧਰੋਂ ਕੋਟਕਪੂਰਾ ਬਰਗਾੜੀ ਦਾ ਇਹ ਇੱਧਰੋਂ ਮਹਾਰਾਜ ਹੁੰਦੇ ਹੋਏ ਜਿਸ ਵੇਲੇ ਇੱਥੇ ਆਏ ਆ ਤੇ ਇਹ ਜਥਾ ਫਿਰ ਜਾ ਕੇ ਸਤਿਗੁਰ ਹਜ਼ੂਰ ਨੂੰ ਇੱਥੇ ਮਿਲਿਆ। ਤੇ ਮਹਾਰਾਜ ਭਾਈ ਮਨੀ ਸਿੰਘ ਹੋਰਾਂ ਨੂੰ ਇਹ ਆਖਦੇ ਵੀ ਪ੍ਰਸ਼ਾਦਾ ਬਣਾਓ, ਸਿੰਘ ਆਏ ਆ, ਜਥਾ ਆਇਆ, ਲੰਗਰ ਤਿਆਰ ਕੀਤਾ ਜਾਏ। ਤੇ ਇਹਨਾਂ ਨੇ ਹੱਥ ਜੋੜ ਕੇ ਆਖਿਆ ਵੀ ਮਹਾਰਾਜ ਬੇਨਤੀ ਕਰਨ ਆਏ ਆ ਕਿ ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਜਿਹੜੀ ਹੈ ਉਹ ਸੁਲ੍ਹਾ ਕਰਾ ਦਈਏ। ਤੇ ਇਹ ਇਤਿਹਾਸ ਪੜ੍ਹਦੇ ਹਾਂ ਸਾਨੂੰ ਇਹ ਘਟਨਾਵਾਂ ਦਾ ਪਤਾ ਲੱਗਦਾ ਵੀ ਜਿਸ ਵੇਲੇ ਮਾਛੀਵਾੜੇ ਤੋਂ ਮਹਾਰਾਜ ਮੋਹੀ ਪਿੰਡ ਵੱਲ ਚੱਲੇ ਆ ਤੇ ਇੱਥੇ ਵੀ ਚਾਰ ਚੌਧਰੀ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਇਕੱਤਰ ਹੋ ਕੇ ਮਿਲੇ ਸਨ ਵੀ ਸਤਿਗੁਰ ਜੀ ਸਾਡੀ ਪਹੁੰਚ ਹੈ ਤੇ ਜੇ ਤੁਸੀਂ ਆਖੋ ਤੇ ਅਸੀਂ ਤੁਹਾਡੀ ਸੁਲ੍ਹਾ ਕਰਾ ਦਈਏ। ਤੇ ਇਹਨਾਂ ਨੇ ਜਿਹੜੇ ਬਚਨ ਕਹੇ ਸਨ ਵੀ ਮਹਾਰਾਜ ਵੇਖੋ ਹੁਣ ਤੁਹਾਡੇ ਕੋਲ ਹੈ ਵੀ ਕੁਛ ਨਹੀਂ, ਨਾ ਤੁਹਾਡੇ ਕੋਲ ਕਿਲੇ ਆ, ਨਾ ਤੁਹਾਡੇ ਕੋਲ ਫੌਜਾਂ ਨੇ, ਤੇ ਤੁਹਾਡਾ ਪਰਿਵਾਰ ਵੀ ਮਹਾਰਾਜ ਤੁਹਾਡੇ ਕੋਲ ਨਹੀਂ ਹੈ। ਤੇ ਇਹਨਾਂ ਨੇ ਫਿਰ ਜਦੋਂ ਇਹ ਆਖਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਤੇ ਮਹਾਰਾਜ ਨੇ ਫਿਰ ਬਚਨ ਕੀਤਾ ਸੀ ਕਿ ਇੱਕ ਤਾਂ ਹਾਰ ਜਾਣਾ ਹੁੰਦਾ, ਪਰ ਇੱਕ ਹੁੰਦਾ ਵੀ ਹਾਰ ਮੰਨ ਲੈਣੀ। ਤੇ ਵੇਖੋ ਵੀ ਜਿਹੜੇ ਨਾਲ ਤੁਰਨ ਵਾਲੇ ਸਨ, ਜਿਹੜੇ ਅਨੰਦਪੁਰ ਸਾਹਿਬ ਤੋਂ ਨਾਲ ਤੁਰੇ ਸੀ, ਉਹਨਾਂ ਨੇ ਇਹ ਪ੍ਰਣ ਕੀਤੇ ਹੋਏ ਸਨ
ਇੱਥੇ ਹੋਣਾ ਫੁੱਫੜ ਦਾ ਨਾਂ ਲਿਆ ਸੀ।
ਵੀ ਅਸੀਂ ਆਪਣਾ ਸਾਰਾ ਕੁਝ ਕੁਰਬਾਨ ਕਰ ਦਿਆਂਗੇ, ਪਰ ਇਹਨਾਂ ਦੀ ਜੋ ਵਧੀਕੀ ਹੈ ਉਹਨੂੰ ਕਦੇ ਵੀ ਸਹਿਣ ਨਹੀਂ ਕਰਾਂਗੇ, ਅਸੀਂ ਇਹਨਾਂ ਦੇ ਮੁਹਤਾਜ ਨਹੀਂ ਹੋਵਾਂਗੇ, ਕਿਉਂਕਿ ਇਹੀ ਤਾਂ ਇੱਕ ਬਾਦਸ਼ਾਹਤ ਦੀ, ਇੱਕ ਦਰਵੇਸ਼ੀ ਦੀ ਸਭ ਤੋਂ ਵੱਡੀ ਪਦਵੀ ਹੈ ਕਿ ਜਿੱਥੇ ਆਪਣੇ ਗੁਰੂ ਤੋਂ ਬਿਨਾਂ, ਆਪਣੇ ਪਰਮੇਸ਼ਰ ਮਾਲਕ ਤੋਂ ਬਿਨਾਂ ਕਿਸੇ ਹੋਰ ਦੀ ਅਧੀਨਗੀ ਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ।
ਚਲੋ ਵਧੀਆ।
ਮਹਾਰਾਜ ਕਹਿੰਦੇ ਉਹ ਜਾਨਾਂ ਕੁਰਬਾਨ ਕਰਨ ਵਾਲੇ, ਸ਼ਹਾਦਤਾਂ ਦੇਣ ਵਾਲੇ, ਜੇ ਉਹ ਨਹੀਂ ਝੁਕੇ ਤੇ ਸਾਹਿਬ ਕਹਿੰਦੇ ਵੀ ਅਸੀਂ ਤਾਂ ਇਹ ਫਿਰ ਗੱਲ ਪ੍ਰਵਾਨ ਨਹੀਂ ਨਾ ਕਰ ਸਕਦੇ। ਤੇ ਸੁਲ੍ਹਾ ਸ਼ਰਤਾਂ ਤੇ ਹੁੰਦੀ ਹੈ।
ਤੇ ਵੇਖੋ ਵੀ ਉਹ ਇਹ ਚਾਹੁੰਦੇ ਆ ਵੀ ਅਸੀਂ ਝੁਕ ਜਾਈਏ ਤੇ ਉਹ ਸਾਡੇ ਨਾਲ ਸੁਲ੍ਹਾ ਕਰ ਲੈਣ। ਇਹ ਦੂਜੀ ਵਾਰ ਐਸਾ ਹੋਇਆ। ਮਹਾਰਾਜ ਨੇ ਆਖਿਆ ਵੀ ਨਹੀਂ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ, ਜਿਸ ਵੇਲੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਜਾਨੋ ਪਿਆਰੇ ਸਿੱਖ ਸ਼ਹੀਦ ਹੋਏ ਆ, ਮਹਾਰਾਜ ਕਹਿੰਦੇ ਵੀ ਤੁਸੀਂ ਉਦੋਂ ਕਿੱਥੇ ਸੀ? ਹੁਣ ਤੁਹਾਨੂੰ ਤੁਹਾਡੀਆਂ ਚੌਧਰਾਂ ਪਿਆਰੀਆਂ ਨੇ, ਤੁਹਾਨੂੰ ਕੋਈ ਆ ਕੇ ਹਕੂਮਤ ਵਾਲੇ ਪਾਸਿਓਂ ਧਮਕਾਉਂਦਾ ਤੇ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਨਾਤਾ ਤੋੜ ਲੈਂਦੇ ਹਾਂ। ਤੇ ਇਹ ਵੇਖੋ ਵੀ ਸੰਸਾਰੀ ਤੌਰ ਤੇ ਜਦੋਂ ਬੰਦਾ ਸੋਚਦਾ ਤੇ ਸੁਭਾਵਿਕ ਹੈ ਵੀ ਉਹ ਆਪਣੇ ਭਲੇ ਦਾ ਤੇ ਪਹਿਲਾਂ ਸੋਚੇਗਾ ਵੀ ਮੇਰਾ ਭਲਾ ਕਿੱਥੇ ਕੁ ਹੁੰਦਾ। ਇਹਨਾਂ ਨੇ ਫਿਰ ਇੱਥੇ ਆਖਿਆ, ਮਹਾਰਾਜ ਕੋ ਰੁਕਾ ਲਿਖ ਦਿਓ ਕਿ ਸਾਡੀ ਤੁਹਾਡੇ ਨਾਲ ਸਾਂਝ ਨਹੀਂ, ਪਹਿਲੇ ਵੀ ਲਿਖ ਕੇ ਦੇ ਗਏ, ਮਹਾਰਾਜ ਸਾਨੂੰ ਵੀ ਦੇ ਦਿਓ ਵੀ ਜੇ ਕੋਈ ਆਵੇ ਤੇ ਅਸੀਂ ਉਹਨਾਂ ਨੂੰ ਵਿਖਾ ਸਕੀਏ ਵੀ ਵੇਖੋ ਅਸੀਂ ਤਾਂ ਲਿਖਤੀ ਲਿਆ ਹੋਇਆ ਮਹਾਰਾਜ ਕੋਲੋਂ ਵੀ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਸਾਂਝ ਕੋਈ ਨਹੀਂ। ਜਦੋਂ ਫਿਰ ਆਗਿਆ ਲੈ ਕੇ ਤੁਰ ਪਏ ਆ ਤੇ ਮਾਈ ਭਾਗ ਕੌਰ ਨੇ ਆਖਿਆ ਵੀ ਇਹ ਤਾਂ ਬੜੀ ਭਾਰੀ ਗੁਸਤਾਖੀ ਹੋ ਗਈ ਹੈ। ਜਦੋਂ ਦੁਨੀ ਚੰਦ ਵਰਗੇ ਪਹਿਲਾਂ ਮਾਲਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਛੱਡ ਕੇ ਆ ਗਏ ਸਨ, ਉਦੋਂ ਵੀ ਤਾਂ ਹਤਕ ਸੀ। ਮਹਾਰਾਜ ਨੇ ਮਾਣ ਕੀਤਾ ਤੇ ਪ੍ਰੇਮ ਕੀਤਾ ਆਪਣੇ ਸਿੱਖਾਂ ਨੂੰ ਤੇ ਇਹ ਆਖਿਆ ਵੀ ਇੱਥੇ ਇੰਨੇ ਇੰਨੇ ਪਿਆਰ ਵਾਲੇ ਸਿੱਖ ਬੈਠੇ ਆ, ਇਹਨਾਂ ਨੂੰ ਇਹਨਾਂ ਹਾਥੀਆਂ ਦੀ ਕੋਈ ਪਰਵਾਹ ਨਹੀਂ ਹੈ। ਤੇ ਉਸ ਵੇਲੇ ਵੀ ਉਹਨਾਂ ਆਖਿਆ, ਮਹਾਰਾਜ ਨਹੀਂ, ਹਾਥੀਆਂ ਨਾਲ ਲੜਨਾ ਕੋਈ ਖਾਲਾਂ ਦਾ ਵਾੜਾ ਨਹੀਂ, ਸਾਡੇ ਕੋਲੋਂ ਇਹ ਕੰਮ ਨਹੀਂ ਹੋਣਾ। ਤੇ ਉੱਥੇ ਇਹ ਭਰੋਸੇ ਨੂੰ ਛੱਡ ਕੇ ਆਏ ਸਨ। ਹੁਣ ਸਾਡੇ ਕੋਲ ਕੀ ਹੈ ਐਸਾ ਜਿਹੜਾ ਅਸੀਂ ਗੁਰੂ ਨੂੰ ਭੇਟ ਕਰ ਸਕੀਏ ਤੇ ਸਾਡਾ ਗੁਨਾਹ ਮਾਫ ਹੋ ਸਕੇ? ਅਸੀਂ ਜਿਹੜੀ ਭੁੱਲ ਕੀਤੀ ਹੈ, ਅਸੀਂ ਜਿਹੜੀ ਗੁਸਤਾਖੀ ਕੀਤੀ ਹੈ, ਉਹ ਸਾਡੀ ਮੁਆਫ ਹੋ ਸਕੇ ਤੇ ਸਾਹਿਬ ਦੇ ਅਸੀਂ ਦੁਬਾਰਾ ਦਰਸ਼ਨ ਕਰਨੇ ਆ, ਮਹਾਰਾਜ ਦੇ ਸਾਹਮਣੇ ਅਸੀਂ ਸੁਰਖਰੂ ਹੋਣਾ ਹੈ ਤੇ ਉਹਦੇ ਵਾਸਤੇ ਅਸੀਂ ਕੀ ਭੇਟ ਲੈ ਕੇ ਜਾਈਏ? ਹੁਣ ਆਖਿਆ ਵੀ ਭੇਟ ਤੇ ਆਪਣੇ ਕੋਲ ਫਿਰ ਇਹੋ ਹੀ ਹੈ ਵੀ ਜਿਹੜਾ ਖਬਰ ਮਿਲ ਰਹੀ ਵੀ ਵਜ਼ੀਰ ਖਾਂ ਦੁਬਾਰਾ ਚੜ੍ਹਾਈ ਕਰ ਰਿਹਾ, ਉਹਨੂੰ ਆਪਾਂ ਰੋਕੀਏ। ਇਸ ਕਰਕੇ ਪੜਾਅ ਕਰ ਲੈ ਮਹਾਰਾਜ ਤੱਕ ਪਹੁੰਚਣ ਤੋਂ ਪਹਿਲਾਂ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੜਾਅ ਕੀਤਾ ਹੋਇਆ ਉੱਚੀ ਥਾਂ ਤੇ ਫੌਜ ਉੱਥੋਂ ਤੱਕ ਪਹੁੰਚੇ, ਉੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਉਸ ਫੌਜ ਨੂੰ ਰੋਕਣਾ ਹੈ। ਉਸ ਫੌਜ ਨੂੰ ਰੋਕਣਾ। ਮਹਾਰਾਜ ਖਦਰਾਣੇ ਵਿੱਚ ਆਖਦੇ ਆ ਤੇ ਮੈਦਾਨੇ ਜੰਗ ਵਿੱਚ ਇਹ ਗੁਰੂ ਕੇ ਸਿੱਖ ਜਿਹੜੇ ਆ ਉਹ ਫੌਜ ਦਾ ਮੁਕਾਬਲਾ ਕਰਦੇ ਆ। ਇਹ ਖਬਰ ਸਾਹਿਬ ਨੂੰ ਜਾ ਕੇ ਦਿੱਤੀ ਵੀ ਮਹਾਰਾਜ ਇਹ ਉਹ ਝਬਾਲੀਏ ਸਿੰਘ ਜਿਹੜੇ ਆਏ ਸਨ, ਉਹਨਾਂ ਦੇ ਜਥੇ ਵਿੱਚ ਜਿਹੜੇ ਸਿੰਘ ਆਏ ਸਨ ਉਹ ਮੈਦਾਨੇ ਜੰਗ ਵਿੱਚ ਜੂਝ ਰਹੇ ਆ। ਤੇ ਪਾਤਸ਼ਾਹ ਨੇ ਉਦਾਂ ਹੀ ਆਪਣੇ ਸਿੱਖਾਂ ਨੂੰ ਪਿਆਰ ਕੀਤਾ ਜਿਵੇਂ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਗੁੰਮਟੀ ਤੇ ਖਲੋ ਕੇ ਆਪਣੇ ਪਿਆਰਿਆਂ ਨੂੰ ਜੂਝਦਾ ਹੋਇਆ ਵੇਖ ਰਹੇ ਆ। ਤੇ ਸਾਹਿਬ ਆਪਣੇ ਕੋਲ ਉਹ ਤੀਰ ਲੈ ਕੇ ਉਹਨਾਂ ਦੀ ਹਿਫਾਜ਼ਤ ਉੱਚੀ ਥਾਂ ਤੋਂ ਕਰਦੇ ਆ। ਮਹਾਰਾਜ ਨੇ ਆਪਣੀ ਅੱਖਾਂ ਦੇ ਸਾਹਮਣੇ ਇਹਨਾਂ ਸਿੱਖਾਂ ਨੂੰ ਲੜਦਿਆਂ ਹੋਇਆਂ ਵੇਖਿਆ, ਇਹਨਾਂ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ। ਇਹ ਦੱਸਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਜਾ ਕੇ ਜਿਹੜੇ ਚਲੇ ਗਏ ਸਨ ਮਹਾਰਾਜ ਉਹ ਜੂਝ ਰਹੇ ਆ। ਤੇ ਇਹ ਬਚਨ ਸਤਿਗੁਰ ਸਾਹਿਬ ਨੇ ਜਿਸ ਵੇਲੇ ਗੁਰੂ ਕੇ ਸਿੱਖਾਂ ਨੂੰ ਜਾ ਕੇ ਮੈਦਾਨੇ ਜੰਗ ਵਿੱਚ ਜੰਗ ਖਤਮ ਹੋਈ, ਗੁਰੂ ਕੇ ਸਿੱਖ ਬੜੀ ਬਹਾਦਰੀ ਨਾਲ ਲੜੇ ਤੇ ਪਾਤਸ਼ਾਹ ਆਪ ਜਾ ਕੇ ਜਦੋਂ ਮੈਦਾਨੇ ਜੰਗ ਵਿੱਚ ਇਹਨਾਂ ਸਿੱਖਾਂ ਨੂੰ ਵੇਖਦੇ ਆ, ਭਾਈ ਰਾਏ ਸਿੰਘ, ਭਾਈ ਮਹਾਂ ਸਿੰਘ, ਇਹ ਤਿੰਨ ਸਿੱਖ ਜਿਹੜੇ ਜ਼ਖਮੀ ਆ, ਬਾਕੀ ਸ਼ਹਾਦਤ ਦਾ ਜਾਮ ਪੀ ਗਏ। ਇਹਨਾਂ ਨੂੰ ਸਿੱਖਾਂ ਨੇ ਤੰਬੂ 'ਚ ਲੈ ਕੇ ਆਂਦਾ, ਥੋੜ੍ਹਾ ਥੋੜ੍ਹੇ ਬਹੁਤੇ ਜ਼ਖਮ ਜਿਹੜੇ ਸਨ ਮਲਮ ਲਾਈ, ਪੁੱਛਿਆ। ਤੇ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਹੁਤ ਦਇਆ ਦੇ ਘਰ ਵਿੱਚ, ਖੁਸ਼ੀ ਦੇ ਘਰ ਵਿੱਚ ਹੋਣ ਤੇ ਐਸੇ ਬਚਨ ਕੀਤੇ ਵੀ ਦੱਸੋ ਤੁਸਾਂ ਬੜੀ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ ਤੇ ਤੁਹਾਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਜੋ ਆਖੋਗੇ ਲੈ ਦਿਆਂਗੇ। ਇਹਨਾਂ ਨੇ ਆਖਿਆ ਮਹਾਰਾਜ ਭੁੱਲ ਬਖਸ਼ ਦਿਓ, ਇਹਦੇ ਤੋਂ ਵੱਡਾ ਹੋਰ ਕੁਝ ਨਹੀਂ ਹੈ। ਸਾਨੂੰ ਇਹਨਾਂ ਸਿੱਖਾਂ ਵੱਲ ਵੇਖ ਕੇ ਮਹਾਰਾਜ ਕੋਲੋਂ ਮੰਗਣਾ ਆਉਣਾ ਚਾਹੀਦਾ ਵੀ ਜੇ ਪੀਰ ਬੁੱਧੂ ਸ਼ਾਹ ਆਪਣੇ ਮੁਰੀਦ ਪੁੱਤਰ ਸ਼ਹੀਦ ਕਰਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਆਗਿਆ ਲੈ ਕੇ ਘਰ ਚੱਲਣ ਵਾਸਤੇ ਤਿਆਰੀ ਕਰਦਾ ਤੇ ਮਹਾਰਾਜ ਉਹਨੂੰ ਕਹਿੰਦੇ ਦੱਸ ਪੀਰ ਜੀ, ਕਿਹੜੀ ਐਸੀ ਦਾਤ ਗੁਰੂ ਨਾਨਕ ਦੇ ਘਰ ਵਿੱਚੋਂ ਚਾਹੀਦੀ ਤੈਨੂੰ ਦੇ ਦਈਏ? ਉਹਨਾਂ ਆਖਿਆ, ਮਹਾਰਾਜ ਤੁਸੀਂ ਇਸ ਸੇਵਾ ਦੇ ਯੋਗ ਜਾਣਿਆ, ਇਹਦੇ ਤੋਂ ਵੱਡੀ ਕੋਈ ਦਾਤ ਨਹੀਂ ਹੈ। ਫਿਰ ਪੁੱਛਿਆ ਤੇ ਆਖਣ ਲੱਗੇ, ਜੇ ਤਰੁੱਠੇ ਹੋ ਤੇ ਇਹ ਕੰਘਾ ਜਿਹੜਾ ਸਣ ਕੇ ਸੀ ਮਹਾਰਾਜ ਇਹ ਬਖਸ਼ ਦਿਓ। ਵੇਖੋ, ਪੁੱਤਰ ਸ਼ਹੀਦ ਕਰਾ ਕੇ ਆਪਣੇ ਘਰ ਜਾਣਾ, ਘਰ ਵਾਲਿਆਂ ਪੁੱਛਣਾ ਹੈ, ਬੀਬੀ ਨਸੀਰਾਂ ਤੋਂ ਪੁੱਛਣਾ ਵੀ ਕੀ ਤੁਸਾਂ ਗੁਰੂ ਗੋਬਿੰਦ ਸਿੰਘ ਸਾਹਿਬ ਕੋਲੋਂ ਲਿਆਂਦਾ ਹੈ। ਤਾਂ ਇਹਦਾ ਭਾਵ ਇਹ ਹੈ ਕਿ ਗੁਰੂ ਕੋਲੋਂ ਸਿੱਖੀ ਦੀ ਦਾਤ ਮੰਗੀ ਵੀ ਮਹਾਰਾਜ ਕਿਰਪਾ ਕਰੋ। ਇੱਥੇ ਇਹਨਾਂ ਪਿਆਰਿਆਂ ਨੇ ਕੋਲ ਬੈਠਿਆਂ ਹੋਇਆਂ ਗੁਰੂ ਕੀ ਗੋਦ 'ਚ ਸਿਰ ਰੱਖ ਕੇ ਇਹ ਆਖਿਆ ਸੀ, ਮਹਾਰਾਜ ਜੇ ਤਰੁੱਠੇ ਹੋ ਤੇ ਜਿਹੜੀ ਸਾਡੇ ਤੋਂ ਭੁੱਲ ਹੋਈ ਹੈ, ਜਿਹੜਾ ਬੇਦਾਵਾ ਅਸੀਂ ਕਮਰ ਕੱਸੇ 'ਚ ਰੱਖਿਆ, ਕਿਰਪਾ ਕਰਕੇ ਸਾਹਿਬ ਇਹ ਬੇਦਾਵਾ ਜਿਹੜਾ ਇਹ ਪਾੜ ਦਿਓ। ਤੇ ਮਹਾਰਾਜ ਨੇ ਉਹ ਕੱਢ ਕੇ ਕਮਰ ਕੱਸੇ 'ਚੋਂ ਇਹਨਾਂ ਸਿੱਖਾਂ ਦੇ ਸਾਹਮਣੇ ਉਹ ਬੇਦਾਵਾ ਜਿਹੜਾ ਸੀ ਉਹ ਪਾੜ ਦਿੱਤਾ। ਤੇ ਇਸ ਕਰਕੇ ਇਹ ਬਚਨ ਸਥਾਨ ਨਾਲ ਜੁੜੇ ਵੀ ਇੱਥੇ ਟੁੱਟੀ ਗੰਢੀ ਗਈ। ਤੇ ਇਹ ਬਚਨ ਬਾਣੀ ਕਾ ਨਾਲ ਪੜ੍ਹਿਆ ਜਾਂਦਾ ਵੀ ਟੁੱਟੀ ਗੰਢਣ ਹਾਰ ਗੋਪਾਲ। ਜਿੱਥੇ ਪਰਮੇਸ਼ਰ ਮਾਲਕ ਇੰਨਾ ਦਇਆ ਦਾ ਸੋਮਾ ਹੈ, ਉੱਥੇ ਗੁਰੂ ਵੀ ਦਇਆ ਦਾ ਘਰ ਹੈ, ਜਿੱਥੇ ਪਾਤਸ਼ਾਹ ਟੁੱਟਿਆਂ ਹੋਇਆਂ ਨੂੰ ਆਪਣੇ ਨਾਲ ਗੰਢਦਾ ਹੈ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਜਿੱਥੇ ਗੁਰੂ ਨੇ ਉਹਨਾਂ ਪਿਆਰਿਆਂ ਨੂੰ ਆਖਿਆ ਇਹ ਮੁਕਤੇ ਆ, ਤੇ ਵੇਖੋ ਸਾਹਿਬ ਦੇ ਚਰਨ ਉਸ ਸਥਾਨ ਤੇ ਪਏ ਹੋਣ ਤੇ ਉਹ ਪਾਵਨ ਧਰਤੀ ਜਿਹੜੀ ਸੀ ਉਹ ਮੁਕਤਸਰ ਸਾਹਿਬ ਹੋ ਗਈ। ਅਸੀਂ ਜਦੋਂ ਇਹ ਬਚਨ ਸਾਹਿਬ ਦਾ ਪੜ੍ਹਦੇ ਹਾਂ, ਜਿੱਥੇ ਮਾਘ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਤੇ ਇਹ ਮੰਨਿਆ ਜਾਂਦਾ ਕਿ ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਿਆਂ, ਪੁੰਨ ਦਾਨ ਕੀਤਿਆਂ ਬਹੁਤ ਵੱਡਾ ਕਰਮ ਜਿਹੜਾ ਉਹ ਮਿਲਦਾ, ਫਲ ਮਿਲਦਾ ਹੈ। ਸਤਿਗੁਰ ਸਾਹਿਬ ਨੇ ਕਿਰਪਾ ਕੀਤੀ, ਮਾਘ ਤੀਰਥ ਭਈ ਤੀਰਥ ਅੰਤਰ ਜਾਣਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮਾਘ ਪਵਿੱਤਰ ਹੈ ਇਹ ਮਹੀਨਾ ਕਿੰਨਾਂ ਵਾਸਤੇ? ਜਿਨ੍ਹਾਂ ਨੇ ਆਪਣੇ ਅੰਦਰ ਤੀਰਥ ਨੂੰ ਜਾਣਿਆ ਹੈ। ਇਹ ਜਾਣਿਆ ਵੀ ਅੰਦਰ ਤੀਰਥ ਹੈ। ਅੰਦਰ ਤੀਰਥ ਤੋਂ ਭਾਵ ਹੈ ਵੀ ਆਪਣੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਹੈ ਵੀ ਕਿਹੜੀ ਸਾਡੇ ਵਿੱਚ ਘਾਟ ਹੈ। ਬੰਦੇ ਖੋਜ ਦਿਲ ਹਰ ਰੋਜ਼, ਤਾਂ ਫਿਰ ਜਿਹੜੀ ਜੀਵਨ ਦੀ ਪਰੇਸ਼ਾਨੀ ਹੈ ਮਹਾਰਾਜ ਕਹਿੰਦੇ ਉਹ ਨਹੀਂ ਆਉਂਦੀ।
ਜੇ ਰੋਜ਼ ਆਪਣੇ ਆਪ ਨੂੰ ਖੋਜਿਆ ਜਾਏ, ਆਪਣੇ ਅੰਦਰ ਝਾਤ ਮਾਰੀ ਜਾਏ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰੋ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਸਾਹਿਬ ਕਹਿੰਦੇ ਵੀ ਮਾਘ ਦੇ ਮਹੀਨੇ 'ਚ ਇਸ਼ਨਾਨ ਕਰਨਾ, ਤੇ ਜੇ ਉਹ ਮੱਜਣ, ਜੇ ਉਹ ਇਸ਼ਨਾਨ ਕਰਨ ਦੀ ਜਾਚ ਆ ਜਾਏ, ਸਾਧੂਆਂ ਦੀ ਸੰਗਤ ਵਿੱਚ ਬੈਠਣਾ ਆ ਜਾਏ, ਗੁਰੂ ਕੀ ਸੰਗਤ ਕਰ ਲਈਏ, ਤੇ ਉਸ ਧੂਣੀ ਵਿੱਚ, ਉਸ ਗੁਰੂ ਕੀ ਸਿੱਖਿਆ ਵਿੱਚ ਮਨ ਦਾ ਇਸ਼ਨਾਨ ਹੋ ਜਾਏ, ਤੇ ਜਿੱਥੇ ਆਪ ਧਿਆਇਆ, ਜਿੱਥੇ ਆਪ ਜਪਿਆ, ਉੱਥੇ ਕਹਿਣ ਲੱਗੇ ਕਿਸੇ ਹੋਰ ਨੂੰ ਵੀ ਪ੍ਰੇਰਿਤ ਕੀਤਾ ਵੀ ਆ ਭਾਈ, ਆ ਪਰਮੇਸ਼ਰ ਦਾ ਨਾਮ ਜਪਿਆ ਜੀਵਨ ਵਿੱਚ ਸੁੱਖ ਆਉਂਦਾ ਹੈ। ਗੁਰੂ ਦੀ ਸੰਗਤ ਕੀਤਿਆਂ ਜੀਵਨ ਵਿੱਚ ਆਨੰਦ ਪੈਦਾ ਹੁੰਦਾ ਹੈ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਤੇ ਇਹ ਆਖਿਆ ਵੀ ਦਾਨ ਕਰਨ ਵਾਲੀ ਤੇਰੀ ਭਾਵਨਾ ਹੋਣੀ ਚਾਹੀਦੀ ਹੈ, ਆਪ ਜਪੈ ਅਵਰਾਂ ਨਾਮ ਜਪਾਵੈ। ਤੇ ਇਹ ਸੇਵਾ ਵੀ ਗੁਰੂ ਨੇ ਸਿੱਖਾਂ ਦੀ ਲਾਈ ਹੈ, ਤੇ ਹਰ ਇੱਕ ਸਿੱਖ ਨੂੰ ਵੀ ਮਹਾਰਾਜ ਨੇ ਤਕੀਦ ਕੀਤੀ ਹੈ ਵੀ ਉਸ ਪਿਆਰੇ ਦਾ, ਪਰਮੇਸ਼ਰ ਦਾ ਨਾਮ ਜਪਣਾ ਤੇ ਆਪ ਜਪਦਿਆਂ ਹੋਇਆਂ ਹੋਰਨਾਂ ਨੂੰ ਵੀ ਇਹ ਨਾਮ ਜਪਣ ਵਾਸਤੇ ਪ੍ਰੇਰਿਤ ਕਰਨਾ। ਗੁਰੂ ਕੇ ਇਤਿਹਾਸ ਨੂੰ ਪੜ੍ਹਦਿਆਂ ਸੁਣਦਿਆਂ ਇਹ ਅਰਦਾਸ ਸਾਹਿਬ ਦੇ ਚਰਨਾਂ 'ਚ ਕਰਨੀ ਹੈ ਵੀ ਮਹਾਰਾਜ ਸਾਡੀ ਵੀ ਤੇਰੇ ਨਾਲ ਬਣ ਆਵੇ, ਸਾਡਾ ਵੀ ਤੇਰੇ ਨਾਲ ਪਿਆਰ ਬਣੇ, ਅਸੀਂ ਵੀ ਤੇਰੇ ਚਰਨਾਂ ਦੇ ਪ੍ਰੇਮੀ ਬਣ ਸਕੀਏ, ਸੰਗਤ ਕਰਦਿਆਂ ਹੋਇਆਂ ਜੀਵਨ ਸੰਵਰ ਸਕੇ। ਗੁਰੂ ਕਿਰਪਾ ਕਰੇ, ਸਭਨਾਂ ਦੀ ਹਾਜ਼ਰੀ ਸੇਵਾਦਾਰੀ ਪ੍ਰਵਾਨ ਕਰੇ। ਸਤਿਗੁਰ ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪ੍ਰੇਮ ਬਖਸ਼ਦਾ ਰਹੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੂਰੀ ਮੱਜਨ ਸਾਧ ਖੇ ਸਾਈਂ ਜੀਏ ਕਿਰਪਾ।